ਕਪੂਰਥਲਾ 'ਚ ਦੇਰ ਰਾਤ ਅੰਮ੍ਰਿਤਸਰ ਰੋਡ ਸਥਿਤ ਦੁਆਬਾ ਪੈਟਰੋਲ ਪੰਪ ਤੇ ਕੁਝ ਅਗਿਆਤ ਨੌਜਵਾਨਾਂ ਦੀ ਲੜਾਈ ਝਗੜੇ ਤੋਂ ਬਾਅਦ ਹਜ਼ਾਰਾਂ ਰੁਪਏ ਦੀ ਲੁੱਟ ਦੀ ਘਟਨਾ ਸਾਹਮਣੇ ਆਈ ਹੈ। ਅਗਿਆਤ ਯੁਵਕਾਂ ਦੇ ਵੱਲੋਂ ਜਿੱਥੇ ਪੈਟਰੋਲ ਪੰਪ ਦੇ ਕਰਮੀ ਦੇ ਭਰਾ ਤੇ ਦਾਤਰ ਮਾਰ ਕੇ ਘਾਇਲ ਕਰ ਦਿੱਤਾ ਗਿਆ, ਤਾਂ ਉੱਥੇ ਹੀ ਮਾਲਕ ਵੱਲੋਂ ਸਿਵਲ ਹਸਪਤਾਲ ਦੇ ਐਮਰਜੈਂਸੀ ਵਾਰਡ 'ਚ ਉਸ ਨੂੰ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਇੱਥੇ ਵੀ ਦੱਸ ਦਈਏ ਕਿ ਇਸ ਮਾਮਲੇ ਦੀ ਸਾਰੀ ਸੀਸੀਟੀਵੀ ਘਟਨਾ ਵੀ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਇਸ ਮਾਮਲੇ ਸੰਬੰਧੀ ਜਾਂਚ ਦੀ ਗੱਲ ਕਹੀ ਹੈ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਕਰਮ ਪ੍ਰਤਾਪ ਸਿੰਘ ਹੈ ਜੀ। ਦੁਆਬਾ ਫਿਲਿੰਗ ਸਟੇਸ਼ਨ ਸਾਡੇ ਪੰਪ ਦਾ ਨਾਮ ਹੈ ਜੀ। ਪਹਿਲਾਂ ਅੱਠ ਕੁ ਵਜੇ ਮੁੰਡਿਆਂ ਨਾਲ ਲੜਾਈ ਝਗੜਾ ਹੋਇਆ ਅਤੇ ਸਾਡੇ ਸੀਨੀਅਰ ਮੁੰਡਿਆਂ ਨੇ ਮੁੰਡਿਆਂ ਨੂੰ ਸਮਝਾ ਬੁਝਾ ਕੇ ਤੋਰਤਾ ਵੀ ਚਲੋ ਵੀ ਕੋਈ ਗੱਲ ਨਹੀਂ, ਕੁਛ ਨਹੀਂ ਹੋਇਆ। ਫਿਰ ਬਾਅਦ 'ਚੋਂ ਉਹਨਾਂ ਦੇ ਘਰ ਦੇ ਮੁੰਡਿਆਂ ਜਿਹੜੇ ਲੜ ਕੇ ਗਏ ਸੀਗੇ, ਉਹਨਾਂ ਨੇ ਇੱਕ ਲੇਡੀਜ਼ ਆਈ, ਉਹ ਲੜਾਈ ਕਰਕੇ ਗਈ ਮੁੰਡਿਆਂ ਨਾਲ। ਫਿਰ ਸਵਾ ਨੌ ਤੋਂ ਸਵ ਸਵਾ ਨੌ ਤੋਂ ਸਾਢੇ ਨੌ ਦੇ ਕਰੀਬ ਮੁੰਡੇ ਸਾਡੇ ਰੋਟੀ ਲੈਣ ਨੂੰ ਜਾਂਦੇ ਪਏ ਸੀ ਰਸਤੇ 'ਚ, ਅਤੇ ਉਹਨਾਂ ਨੂੰ ਰਸਤੇ 'ਚ ਆਣ ਕੇ ਉਹਨਾਂ ਨੇ ਸੱਟਾਂ ਮਾਰੀਆਂ ਅਤੇ ਉਹਨਾਂ ਦੀ ਜੇਬ 'ਚੋਂ ਪੈਸੇ ਵੀ ਖੋਹ ਲਏ ਅਤੇ ਇੱਕ ਮੁੰਡੇ ਦੇ ਸਾਡੇ ਸਿਰ 'ਤੇ ਦਾਤ ਮਾਰਿਆ ਉਹਨਾਂ ਨੇ, ਅਤੇ ਜਿਹੜਾ ਹੁਣ ਵੀ ਉਹਦੀ ਸਿਹਤ ਠੀਕ ਆ ਅਤੇ ਹੋਸਪਿਟਲ 'ਚੋਂ ਅਸੀਂ ਉਹਨੂੰ ਡਿਸਚਾਰਜ ਕਰਾ ਲਿਆ ਸੀ ਰਾਤੀ ਉਹਨੂੰ, ਅਤੇ ਹੁਣ ਅੱਗੇ ਅਸੀਂ ਉਹਨੂੰ ਬੰਦੇ ਦੀ ਸ਼ਨਾਖਤ ਕਰਦੇ ਪਏ ਹਾਂ, ਕੌਣ ਆ ਬੰਦੇ।
ਕਿੰਨੇ ਕੁ ਪੈਸੇ ਦੀ ਜਿਹੜੀ ਕਿ ਲੁੱਟ ਦੀ ਵਾਰਦਾਤ ਹੋਈ ਹੈ?
ਸੋ ਜਿਹੜਾ ਅਸੀਂ ਆਪਣਾ ਹਿਸਾਬ ਲਾਇਆ ਸੀ, ਉਹ ਪੈਂਹਠ ਸੌ ਤੋਂ ਲੈ ਕੇ ਸੱਤ ਕੁ ਹਜ਼ਾਰ ਦੇ ਕਰੀਬ ਸੀਗਾ, ਵੀ ਜਿਹੜਾ ਸਾਡਾ ਕੈਸ਼ ਨਹੀਂ ਹੈਗਾ ਸੀ ਵਿੱਚ।
ਇਹ ਜਿਹੜੀ ਘਟਨਾ ਵਾ ਕਿੰਨੇ ਕੁ ਵਜੇ ਦੀ ਹੈ?
ਇਹ ਸਰ ਹੋਊਗੀ ਕਰੀਬ ਪੌਣੇ ਕੁ ਨੌ ਤੋਂ ਨੌ ਦੇ ਵਿੱਚ।
ਕਿੰਨੇ ਇਹ ਕਿੰਨੇ ਜਣੇ ਸੀ ਜਿਹੜੇ ਕਿ ਆ ਕੇ?
ਦਸ ਜਾਣੇ ਸੀ ਅਤੇ ਇੱਕ ਇੱਕ ਵਿੱਚ ਲੇਡੀ ਸੀਗੀ। ਲੇ ਹਾਂਜੀ।
ਤਾਂ ਹੁਣ ਤਾਂ ਕਿੰਨੇ ਬੰਦੇ ਜਿਹੜੇ ਕਿ ਤੁਹਾਡੇ ਜਿਹੜੇ ਕਿ ਜ਼ਖਮੀ ਹੋਏ ਸੀ?
ਸਾਡਾ ਇੱਕੋ ਬੰਦਾ ਜ਼ਖਮੀ ਹੋਇਆ, ਉਹ ਵੀ ਸਾਡੇ ਸੇਲਮੈਨ ਦਾ ਭਰਾ ਸੀਗਾ ਨਾਲ ਉਹ।
ਕਿੰਨੀਆਂ ਕੁ ਸੱਟਾਂ ਲੱਗੀਆਂ ਉਹਦੇ?
ਉਹਦੇ ਸਿਰ 'ਚ ਸੱਟ ਲੱਗੀ ਜੀ ਉਹਦੇ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ?
ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਅਸੀਂ ਪੈਟਰੋਲ ਪੰਪ ਡੀਲਰ ਆ ਜੀ ਅਤੇ ਚੌਵੀ ਘੰਟੇ ਜਨਤਾ ਦੀ ਸਰਵਿਸ 'ਚ ਰਹੀਦਾ ਸੀ ਹਾਜ਼ਰ, ਅਤੇ ਸਾਨੂੰ ਬਣਦਾ ਇਨਸਾਫ ਦਿੱਤਾ ਜਾਵੇ ਅਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਪੂਰਥਲਾ 'ਚ ਦੇਰ ਰਾਤ ਅੰਮ੍ਰਿਤਸਰ ਰੋਡ ਸਥਿਤ ਦੁਆਬਾ ਪੈਟਰੋਲ ਪੰਪ ਤੇ ਕੁਝ ਅਗਿਆਤ ਨੌਜਵਾਨਾਂ ਦੀ ਲੜਾਈ ਝਗੜੇ ਤੋਂ ਬਾਅਦ ਹਜ਼ਾਰਾਂ ਰੁਪਏ ਦੀ ਲੁੱਟ ਦੀ ਘਟਨਾ ਸਾਹਮਣੇ ਆਈ ਹੈ। ਅਗਿਆਤ ਯੁਵਕਾਂ ਦੇ ਵੱਲੋਂ ਜਿੱਥੇ ਪੈਟਰੋਲ ਪੰਪ ਦੇ ਕਰਮੀ ਦੇ ਭਰਾ ਤੇ ਦਾਤਰ ਮਾਰ ਕੇ ਘਾਇਲ ਕਰ ਦਿੱਤਾ ਗਿਆ, ਤਾਂ ਉੱਥੇ ਹੀ ਮਾਲਕ ਵੱਲੋਂ ਸਿਵਲ ਹਸਪਤਾਲ ਦੇ ਐਮਰਜੈਂਸੀ ਵਾਰਡ 'ਚ ਉਸ ਨੂੰ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਇੱਥੇ ਵੀ ਦੱਸ ਦਈਏ ਕਿ ਇਸ ਮਾਮਲੇ ਦੀ ਸਾਰੀ ਸੀਸੀਟੀਵੀ ਘਟਨਾ ਵੀ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਇਸ ਮਾਮਲੇ ਸੰਬੰਧੀ ਜਾਂਚ ਦੀ ਗੱਲ ਕਹੀ ਹੈ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਕਰਨ ਪ੍ਰਤਾਪ ਸਿੰਘ ਹੈ ਜੀ। ਦੁਆਬਾ ਫਿਲਿੰਗ ਸਟੇਸ਼ਨ ਸਾਡੇ ਪੰਪ ਦਾ ਨਾਮ ਹੈ ਜੀ। ਪਹਿਲਾਂ ਅੱਠ ਕੁ ਵਜੇ ਮੁੰਡਿਆਂ ਨਾਲ ਲੜਾਈ ਝਗੜਾ ਹੋਇਆ ਤੇ ਸਾਡੇ ਸੀਨੀਅਰ ਮੁੰਡਿਆਂ ਨੇ ਮੁੰਡਿਆਂ ਨੂੰ ਸਮਝਾ ਬੁਝਾ ਕੇ ਤੋਰਤਾ ਵੀ ਚਲੋ ਵੀ ਕੋਈ ਗੱਲ ਨਹੀਂ, ਕੁਛ ਨਹੀਂ ਹੋਇਆ। ਫਿਰ ਬਾਅਦ ਚੋਂ ਉਹਨਾਂ ਦੇ ਘਰ ਦੇ ਮੁੰਡਿਆਂ ਜਿਹੜੇ ਲੜ ਕੇ ਗਏ ਸੀਗੇ, ਉਹਨਾਂ ਨੇ ਇੱਕ ਲੇਡੀਜ਼ ਆਈ, ਉਹ ਲੜਾਈ ਕਰਕੇ ਗਈ ਮੁੰਡਿਆਂ ਨਾਲ। ਫਿਰ ਸਵਾ ਨੌ ਤੋਂ ਸਵ- ਸਵਾ ਨੌ ਤੋਂ ਸਾਢੇ ਨੌ ਦੇ ਕਰੀਬ ਮੁੰਡੇ ਸਾਡੇ ਰੋਟੀ ਲੈਣ ਨੂੰ ਜਾਂਦੇ ਪਏ ਸੀ ਰਸਤੇ 'ਚ, ਤੇ ਉਹਨਾਂ ਨੂੰ ਰਸਤੇ 'ਚ ਆਣ ਕੇ ਉਹਨਾਂ ਨੇ ਸੱਟਾਂ ਮਾਰੀਆਂ ਤੇ ਉਹਨਾਂ ਦੀ ਜੇਬ 'ਚੋਂ ਪੈਸੇ ਵੀ ਖੋਹ ਲਏ ਤੇ ਇੱਕ ਮੁੰਡੇ ਤੇ ਸਾਡੇ ਸਿਰ ਤੇ ਦਾਤ ਮਾਰਿਆ ਉਹਨਾਂ ਨੇ, ਤੇ ਜਿਹੜਾ ਹੁਣ ਵੀ ਉਹਦੀ ਸਿਹਤ ਠੀਕ ਆ ਤੇ ਹਸਪੀਟਲ ਤੋਂ ਅਸੀਂ ਉਹਨੂੰ ਡਿਸਚਾਰਜ ਕਰਾ ਲਿਆ ਸੀ ਰਾਤੀ ਉਹਨੂੰ, ਤੇ ਹੁਣ ਅੱਗੇ ਅਸੀਂ ਉਹਨੂੰ ਬੰਦੇ ਦੀ ਸ਼ਨਾਖਤ ਕਰਦੇ ਪਏ ਆ, ਕੌਣ ਆ ਬੰਦੇ।
ਕਿੰਨੇ ਕੁ ਪੈਸੇ ਦੀ ਜਿਹੜੀ ਕਿ ਲੁੱਟ ਦੀ ਵਾਰਦਾਤ ਹੋਈ ਹੈ?
ਸੋ ਜਿਹੜਾ ਅਸੀਂ ਆਪਣਾ ਹਿਸਾਬ ਲਾਇਆ ਸੀ, ਉਹ ਪੈਂਹਠ ਸੌ ਤੋਂ ਲੈ ਕੇ ਸੱਤ ਹਜ਼ਾਰ ਦੇ ਕਰੀਬ ਸੀਗਾ, ਵੀ ਜਿਹੜਾ ਸਾਡਾ ਕੈਸ਼ ਨਹੀਂ ਹੈਗਾ ਸੀ ਵਿੱਚ।
ਇਹ ਜਿਹੜੀ ਘਟਨਾ ਵਾ ਕਿੰਨੇ ਕੁ ਵਜੇ ਦੀ ਹੈ?
ਇਹ ਸਰ ਹੋਊਗੀ ਕਰੀਬ ਪੌਣੇ ਕੁ ਨੌ ਤੋਂ ਨੌ ਦੇ ਵਿੱਚ।
ਕਿੰਨੇ ਇਹ ਕਿੰਨੇ ਜਣੇ ਸੀ ਜਿਹੜੇ ਕਿ ਆ ਕੇ?
ਦਸ ਜਾਣੇ ਸੀ ਤੇ ਇੱਕ ਇੱਕ ਵਿੱਚ ਲੇਡੀ ਸੀਗੀ। ਲੇ ਹਾਂਜੀ।
ਤਾਂ ਹੁਣ ਤਾਂ ਕਿੰਨੇ ਬੰਦੇ ਜਿਹੜੇ ਕਿ ਤੁਹਾਡੇ ਜਿਹੜੇ ਕਿ ਜ਼ਖਮੀ ਹੋਏ ਸੀ?
ਸਾਡਾ ਇੱਕੋ ਬੰਦਾ ਜ਼ਖਮੀ ਹੋਇਆ, ਉਹ ਵੀ ਸਾਡੇ ਸੇਲਮੈਨ ਦਾ ਭਰਾ ਸੀਗਾ ਨਾਲ ਉਹ।
ਕਿੰਨੀਆਂ ਕੁ ਸੱਟਾਂ ਲੱਗੀਆਂ ਉਹਦੇ?
ਉਹਦੇ ਸਿਰ 'ਚ ਸੱਟ ਲੱਗੀ ਜੀ ਉਹਦੇ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ?
ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਅਸੀਂ ਪੈਟਰੋਲ ਪੰਪ ਡੀਲਰ ਆ ਜੀ ਤੇ ਚੌਵੀ ਘੰਟੇ ਜਨਤਾ ਦੀ ਸਰਵਿਸ 'ਚ ਰਹੀਦਾ ਸੀ ਹਾਜ਼ਰ, ਤੇ ਸਾਨੂੰ ਬਣਦਾ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।